ਕਿਉਂਕਿ ਵਰਿੰਦਰ ਘੁੰਮਣ ਸਾਹਿਬ ਉਹਨਾਂ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਮਤਲਬ ਇੱਕ ਸੋਸ਼ਲ ਮੀਡੀਆ ਤੇ ਇਹ ਚੱਲ ਪਿਆ ਕਿ ਜੇ ਤੁਸੀਂ ਸਟੀਰੋਇਡਸ ਲੈਂਦੇ ਹੋ ਜਾਂ ਫਿਰ ਡੱਬੇ ਖਾਂਦੇ ਹੋ।
ਨਹੀਂ, ਦੇਖੋ ਵੀਰੇ, ਦੱਸਾਂ ਕੀ ਹੁੰਦਾ, ਸੋਸ਼ਲ ਨੈਟਵਰਕ, ਮੈਨੂੰ ਐ ਲੱਗਦਾ ਕਿ ਜਿਹੜੀ ਸੋਸ਼ਲ ਨੈਟਵਰਕ ਦੀ ਇਨਫੋਰਮੇਸ਼ਨ ਆ ਨਾ, ਉਹ ਅਵੋਇਡ ਕਰਨੀ ਚਾਹੀਦੀ। ਤੁਸੀਂ ਅਗਰ 20 ਰੀਲਾਂ ਦੇਖ ਰਹੇ ਹੋ, ਮੰਨ ਲਓ ਫੂਡ ਨਾਲ ਰਿਲੇਟਡ, ਤੁਹਾਨੂੰ 20 ਰੀਲਾਂ 'ਚ ਇਹ ਫੀਲ ਕਰਾ ਦੇਣਗੇ ਵੀ ਤੁਸੀਂ ਪਾਣੀ ਵੀ ਨਹੀਂ ਪੀਣਾ।
ਸਹੀ ਗੱਲ ਹੈ।
ਇਸ ਚੀਜ਼ ਨੂੰ ਸਮਝੋ।
ਅੱਜ ਕੱਲ੍ਹ ਡਾਈਟ ਬੜੀ ਵੱਖਰੀ ਚੱਲ ਪਈ ਭਾਜੀ।
ਉਹ ਪ੍ਰੋਪਰ ਯਾਰ ਬਾਡੀ ਬਿਲਡਰ ਸੀ, ਪ੍ਰੋਪਰ ਵੈਜੀਟੇਰੀਅਨ ਬਾਡੀ ਬਿਲਡਰ ਸੀ। ਉਹ ਕੋਈ ਅੱਜ ਦੇ ਬਾਡੀ ਬਿਲਡਿੰਗ ਥੋੜੇ ਕਰਦੇ ਸੀ, ਉਹਨਾਂ ਨੇ ਉਸ ਚੀਜ਼ ਤੇ ਰਿਸਰਚ ਕੀਤੀ ਹੋਈ ਸੀ। ਆਪਾਂ ਸੋਸ਼ਲ ਨੈਟਵਰਕ ਤੇ ਬੈਠ ਕੇ ਜਾਂ ਘਰੇ ਬੈਠ ਕੇ ਬਹੁਤ ਈਜ਼ੀ ਆ ਕਿ ਕਿਸੇ ਨੂੰ ਟਾਰਗੇਟ ਕਰਨਾ ਕਿ ਉਹ ਚੀਜ਼ ਆ। ਬਾਕੀ ਇਸ ਚੀਜ਼ ਦੇ ਮੈਂ ਵੀ ਖਿਲਾਫ ਆ ਕਿ ਬਾਡੀ ਬਿਲਡਿੰਗ ਦੇ ਵਿੱਚ ਜਿਹੜੇ ਸਟੀਰੋਇਡ ਆ, ਉਹ ਅਵੋਇਡ ਕਰਨੇ ਚਾਹੀਦੇ। ਉਹ ਸਾਰੇ ਬਾਡੀ ਬਿਲਡਰ ਵੀ ਕਹਿੰਦੇ ਆ, ਮਤਲਬ ਜਿਹੜੇ ਅੱਛੇ ਬਾਡੀ ਬਿਲਡਰ ਆ, ਉਹ ਕਹਿੰਦੇ ਆ ਕਿ ਉਹ ਅਵੋਇਡ ਕਰਨੇ ਚਾਹੀਦੇ, ਬਟ ਆਪਾਂ ਟਾਰਗੇਟ ਨਹੀਂ ਕਰਨਾ ਚਾਹੀਦਾ। ਜਿਵੇਂ ਇੱਕ ਘੁੰਮਣ ਵੀਰੇ ਦੀ ਡੈਥ ਤੋਂ ਬਾਅਦ ਇੱਕ ਨਾ ਸੋਸ਼ਲ ਨੈਟਵਰਕ ਤੇ ਉਹ ਚੱਲ ਪਿਆ ਸੀ ਕਿ ਬਾਡੀ ਬਿਲਡਰਸ ਦੇ ਖਿਲਾਫ ਜਾਂ ਬਾਡੀ ਬਿਲਡਿੰਗ ਜਾਂ ਪ੍ਰੋਡਕਟ। ਮੈਨੂੰ ਲੱਗਦਾ ਕਿ ਇਹ ਚੀਜ਼ ਥੋੜੇ ਟਾਈਮ ਦੀ ਹੁੰਦੀ ਆ, ਆਪਾਂ ਉਹਨੂੰ ਮੁੱਦਾ ਬਣਾ ਲੈਂਦੇ ਆ, ਉਹ ਜਿੰਨੀ ਦੇਰ ਤੱਕ ਦੂਜਾ ਮੁੱਦਾ ਨਹੀਂ ਆਉਂਦਾ, ਉਹ ਉਨੀ ਦੇਰ ਤੱਕ ਘੁੰਮਦਾ ਰਹਿੰਦਾ। ਸੋ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਆ, ਇੰਨੇ ਇੰਨੇ ਸਾਲ ਬਾਡੀ ਬਿਲਡਿੰਗ ਨੂੰ ਦਿੱਤੇ ਆ ਬਾਈ, ਸਵੇਰੇ ਉੱਠਣਾ, ਬਾਡੀ ਬਿਲਡਿੰਗ ਕੋਈ ਛੋਟੀ ਚੀਜ਼ ਨਹੀਂ ਹੈਗੀ। ਆਪਾਂ ਇਹ ਕਹਿ ਦੇਣਾ ਕਿ ਡੱਬੇ ਦੇ ਨਾਲ ਬਾਡੀ ਬਣਾਈ ਆ, ਬਈ ਡੱਬਾ ਤੁਸੀਂ ਖਾਓ, ਤੁਸੀਂ ਬਣਾ ਲਓ। ਮਿਹਨਤ ਜਿਹਨੇ ਵੀ ਕੀਤੀ ਆ, ਉਹਨੂੰ
ਮੈਂ ਨਾ ਘੁੰਮਣ ਸਾਹਿਬ ਦੇ ਇੱਕ ਵੀਡੀਓ ਵੀ ਦੇਖ ਰਿਹਾ ਸੀਗਾ, ਉਹ ਕਿਸੇ ਟਾਈਮ ਲਾਈਵ ਹੋਏ ਤਾਂ ਲੋਕਾਂ ਨੂੰ ਆਦਤ ਹੁੰਦੀ ਨਾ ਲਾਈਵ 'ਚ ਕੋਈ ਕਮੈਂਟ ਕਰਦੇ ਨੈਗੇਟਿਵ, ਤੁਹਾਨੂੰ ਪਤਾ ਹਰ ਤਰ੍ਹਾਂ ਦੀ ਆਡੀਅੰਸ ਬੈਠੀ ਹੈ, ਤੇ ਤੁਹਾਡੇ ਵਾਲਾ ਉਹਨਾਂ ਦਾ ਜਵਾਬ ਸੀ, ਕਹਿੰਦੇ ਜੇ ਡੱਬੇ ਨਾਲ ਹੀ ਬਣਦੀ ਹੁੰਦੀ ਤੁਸੀਂ ਬਣਾ ਲਓ।
ਨਹੀਂ, ਬਿਲਕੁਲ ਬਿਲਕੁਲ ਯਾਰ, ਮੈਨੂੰ ਐ ਲੱਗਦਾ ਕਿ ਹਰ ਬੰਦਾ ਜਿਹੜਾ ਵੀ ਦੁਨੀਆ ਤੇ ਮਿਹਨਤ ਕਰ ਰਿਹਾ ਨਾ ਕਿਸੇ ਵੀ ਫੀਲਡ ਦੇ ਵਿੱਚ, ਉਹਨੂੰ ਐਪਰੀਸ਼ੀਏਟ ਕਰੋ। ਮੈਨੂੰ ਲੱਗਦਾ ਕਿਉਂਕਿ ਨੈਗੇਟਿਵਿਟੀ ਸਾਡੇ ਸੋਸ਼ਲ ਨੈਟਵਰਕ ਤੇ ਨੈਗੇਟਿਵਿਟੀ ਬਹੁਤ ਚੱਲ ਗਈ। ਕਿਉਂ? ਕਿਉਂਕਿ ਨੈਗੇਟਿਵਿਟੀ ਨਿਊਜ਼ ਬਣਦੀ ਆ।